ਮਹਾਰਾਜ ਜੁਆਇੰਟ ਸਖਤੀ ਆਮ ਆਦਮੀ ਪਾਰਟੀ ਅੱਜ ਸਾਡੀ ਸਾਰੀ ਯੂਥ ਟੀਮ ਹੈ ਰਾਤ ਦੇ 1 ਵਜੇ ਅਸੀਂ ਜਿਹੜਾ ਕੋਈ ਵੀ ਸਾਡੇ ਕਿਛੇ ਦੇਖ ਰਿਹਾ ਸਪਰ 70 ਮਸ਼ੀਨ ਦਾੜਾ ਕੰਮ ਲੱਗੇ ਦਾ ਉਹਦਾ ਅਸੀਂ ਦੇਖਣ ਆਏ ਆ ਕਿ ਕਿਸ ਤਰ੍ਹਾਂ ਇਸ ਟੌਪਰ ਤਰੀਕੇ ਨਾਲ ਕੰਮ ਹੋ ਰਹੀ ਜਰਾ ਜਾਂ ਨਹੀਂ ਤੇ ਵਾਕੀ ਇਹਨਾਂ ਦੀ ਸਾਰੀ ਟੀਮ ਦੀ ਬੜੀ ਮਿਹਨਤ ਹੈ ਕਿ ਉਹ ਵੀ ਵਧੀਆ ਤਰੀਕੇ ਨਾਲ ਰਾਤ ਦੇ ਸਮੇਂ ਚ ਜਿਹੜਾ ਆਪਣੇ ਸ਼ਹਿਰ ਦਾ ਸੀਵਰੇਜ ਸਿਸਟਮਾਂ ਨੂੰ ਠੀਕ ਕਰ ਰਿਹਾ ਮਸ਼ੀਨ ਬੜਾ ਵਧੀਆ ਕੰਮ ਕਰ ਰਹੀ ਆ ਬੜੇ ਅੱਛੇ ਸਾਡੇ ਕਾਰਪੋਰੇਸ਼ਨ ਦੇ ਨਗਰ ਨਿਗਮ ਦੇ ਕਰਮਚਾਰੀ ਵੀ ਕੰਮ ਕਰ ਰਹੇ ਆ ਸਾਡੇ ਤੋਂ ਸਾਡੇ ਨਾਲ ਹੀ ਸਾਡੇ ਸੀਨੀਅਰ ਸਾਡੇ ਮੰਡੀ ਬੋਰਡ ਦੇ ਚੇਅਰਮੈਨ ਵੀ ਆਫਰੇਣੀ ਜੀ ਵੀ ਹੋ ਕੇ ਗਏ ਆ ਉਹਨਾਂ ਨੇ ਨਿਰੀਖਣ ਕੀਤਾ ਸਾਰਾ ਟੀਮ ਨਾਲ ਗੱਲਬਾਤ ਕੀਤੀ ਆ ਔਰ ਉਹੜਾ ਨਹੀਂ ਸਾਡੀ ਡਿਊਟੀ ਲਈ ਹੈ ਯੂਟੀ ਦੀ ਸਾਨੂੰ ਦੇਖ ਰੇਖ ਕਰਨੀ ਚਾਹੀਦੀ ਹੈ ਕਿ ਜਿਸ ਤਰ੍ਹਾਂ ਕੰਮ ਠੀਕ ਹੋ ਰਹਾ ਜਾਂ ਨਹੀਂ ਔਰ ਜਿਹੜੇ ਲੋਕੀ ਮਾਨ ਸਾਹਿਬ ਦੀ ਸਰਕਾਰ ਤੇ ਐ ਗੱਲਾਂ ਚੁੱਕਦੇ ਆ ਕਿ ਪਵਨ ਦਮਾਨ ਸਰਕਾਰ ਤੇ ਕੰਮ ਨਹੀਂ ਹੋ ਰਿਹਾ ਕੁਝ ਵੀ ਉਹਨਾਂ ਨੂੰ ਜਵਾਬ ਹੈ ਦੇਖੋ ਕਰਮਚਾਰੀਆਂ ਦੀ ਟੀਮ ਵੀ ਰਾਤ 1 ਵਜੇ ਪਰ ਆਮਾਦੀਨ ਪਾਰਟੀ ਯੂਥ ਦੀ ਟੀਮ ਖੜੀ ਆ ਸਾਤ 1 ਵਜੇ ਅਸੀਂ ਇੱਥੇ ਇਹੀ ਦੇਖ ਰਹੇ ਆ ਕਿ ਕੰਮ ਹੋ ਰਿਹਾ ਜਾਂ ਨਹੀਂ ਔਰ ਪਬਲਿਕ ਦੀ ਸੇਵਾ ਦੇ ਵਿੱਚ ਦਿਨ ਰਾਤ ਦੋਹੀਂ ਕੰਨੇ ਆ ਉਹ ਅਸੀਂ ਹਮੇਸ਼ਾ ਪਬਲਿਕ ਦੀ ਸੇਵਾ ਵਿੱਚ ਦਿਨ ਰਾਤ ਹਾਜ਼ਰ ਆ ਤਿਆਰ ਆ ਔਰ ਮੈਂ ਕਹਨਾ ਆਪਣੇ ਸ਼ਹਿਰ ਵਾਸੀਆਂ ਨੂੰ ਆਪਣੇ ਸ਼ਹਿਰ ਦੇ ਲੋਕਾਂ ਨੂੰ ਆਸ਼ਵਾਸਨ ਦਿਵਾਉਣਾ ਹੈ ਕਿ ਉਹਨਾਂ ਨੂੰ ਬੜੀ ਜਲਦੀ ਜਿਹੜੀ ਹੈ ਸੀਵਰੇਜ ਦੀ ਸਮੱਸਿਆ ਦਾ ਨਿਯਾਤ ਮਿਲੇਗੀ ਔਰ ਮਾਨ ਸਾਹਿਬ ਦੀ ਸਰਕਾਰ ਦੇ ਅੰਦਰ ਹੋਰ ਬੜੇ ਬੜੇ ਵੱਡੇਰੇ ਕੰਮ ਹੈ ਉਹਨਾਂ ਜਾ ਰਹੇ ਸ਼ਾਇਦ ਵਿੱਚ ਧੰਨਵਾਦ